ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਤੁਹਾਡਾ ਨਾਂ ਕੀ ਏ?
ਸਰਵਣ ਸਿੰਘ ਜੀ।
ਸਰਵਣ ਸਿੰਘ ਜੀ, ਤੁਸੀਂ ਭੰਗੜੇ ਦਾ ਸ਼ੌਂਕ ਕਦੋਂ ਤੋਂ ਰੱਖਿਆ ਏ?
ਇਹ ਭੰਗੜੇ ਤੋਂ ਜੀ ਤਕਰੀਬਨ ਹੋ ਗਏ ਕੋਈ 10-15 ਸਾਲ ਹੋ ਚੱਲੇ ਨੇ।
ਅੱਛਾ ਜੀ, 15 ਸਾਲਾਂ ਤੋਂ ਤੁਹਾਨੂੰ ਇਹ ਸ਼ੌਂਕ ਹੈ।
ਹਾਂਜੀ। ਢੋਲ ਦਾ ਕੰਮ ਕਰਦੇ ਆ ਸਿੰਗਰਾਂ ਨੇ, ਕਲਾਕਾਰਾਂ ਨਾਲ।
ਅੱਛਾ ਜੀ।
ਜਗਰਾਤਿਆਂ ਦੇ, ਵਿਆਹ ਸ਼ਾਦੀਆਂ ਦੇ।
ਅੱਛਾ ਜੀ।
ਹਾਂਜੀ।
ਤੇ ਵੀਰ ਜੀ, ਆਪਣਾ ਪਿੰਡ ਕਿਹੜਾ ਏ?
ਕਲਸੀਆਂ ਜੀ, ਦੋਦੇ ਕਲਸੀਆਂ।
ਦੋਦੇ ਕਲਸੀਆਂ 'ਚ ਆ।
ਹਾਂਜੀ, ਹਾਂਜੀ।
ਵੀਰ ਜੀ, ਤੁਹਾਨੂੰ ਸ਼ੁਰੂ ਤੋਂ ਬਚਪਨ ਤੋਂ ਸ਼ੌਂਕ ਸੀ ਇਸ ਕੰਮ ਦਾ?
ਹਾਂਜੀ, ਹਾਂਜੀ, ਬਚਪਨ ਤੋਂ ਹੀ।
ਬਚਪਨ ਤੋਂ ਹੀ?
ਹਾਂਜੀ, ਹਾਂਜੀ।
ਅੱਛਾ, ਤੇ ਫਿਰ ਤੁਸੀਂ ਇਸ ਕੰਮ 'ਚ ਉਸਤਾਦ ਵੀ ਧਾਰਿਆ ਹੋਣਾ ਕਿਸੇ ਨੂੰ?
ਹਾਂਜੀ, ਹੈਗਾ ਜੀ।
ਕੌਣ ਸੀ ਤੁਹਾਡੇ ਉਸਤਾਦ?
ਸਾਡੇ ਉਸਤਾਦ ਜੀ ਉਹ ਸੰਮਾ ਖਾਲੜਾ।
ਅੱਛਾ ਜੀ, ਸੰਮਾ ਖਾਲੜਾ।
ਹਾਂਜੀ, ਹਾਂਜੀ। ਉਹ ਵੀ ਢੋਲੀ ਆ।
ਹਾਂਜੀ।
ਢੋਲ ਦਾ ਕੰਮ ਹੀ ਕਰਦਾ ਮੈਂ।
ਅੱਛਾ ਜੀ।
ਹਾਂਜੀ।
ਤੇ ਵੀਰ ਜੀ, ਢੋਲ ਤੋਂ ਇਲਾਵਾ ਹੋਰ ਵੀ ਕੋਈ ਸਾਜ਼ ਵਜਾ ਲੈਂਦੇ ਜੇ?
ਢੋਲ ਤੋਂ ਇਲਾਵਾ ਢੋਲਕ ਵੀ ਵਜਾ ਲਈਦੀ ਮਾੜਾ ਮੋਟਾ ਥੋੜ੍ਹਾ ਜਿਹਾ, ਬਾਕੀ ਇਹਨਾਂ ਨਾਲ ਦੁਕਾਨ ਆ ਕਟਿੰਗ ਦੀ।
ਅੱਛਾ ਜੀ।
ਹਾਂਜੀ, ਦੁਕਾਨ ਦਾ ਕੰਮ ਨਾਲ ਮਤਲਬ ਕਿ ਕਰਦੇ ਰਹੀਦਾ, ਜਦੋਂ ਕੰਮ ਇਹ ਆਉਂਦਾ ਕੰਮ ਤੇ ਚੱਲ ਜਾਈਦਾ ਏ।
ਠੀਕ। ਅੱਛਾ ਜੀ।
ਹਾਂਜੀ।
ਤੇ ਵੀਰ ਜੀ, ਕਲਾਕਾਰੀ ਦਾ ਵੀ ਸ਼ੌਂਕ, ਗਾਣਾ ਗੁਣਾ ਵੀ ਗਾ ਲੈਂਦੇ ਜੇ?
ਨਹੀਂ ਜੀ, ਗਾਣਾ ਨਹੀਂ, ਬੋਲੀਆਂ, ਬੋਲੀਆਂ ਬਾਲੀਆਂ।
ਬੋਲੀਆਂ, ਇੱਕ ਅੱਧੀ ਬੋਲੀ ਸੁਣਾ ਦਿਓ।
ਅੱਛਾ ਜੀ।
ਹਾਂਜੀ।
ਕੌਣ ਸੀ ਚਾਹੀਦੀ, ਮਤਲਬ ਕਿ ਕਿਸ ਤਰ੍ਹਾਂ, ਮਤਲਬ ਕਿ ਕੋਈ?
ਵੇ ਸ਼ੁਭ ਕੁੜੀ ਭੰਗੜੇ, ਮਤਲਬ ਭੰਗੜੇ ਵਾਲੀ ਬੋਲੀ ਸੁਣਾ ਦਿਓ ਕੋਈ।
ਅੱਛਾ ਜੀ।
ਹਾਂਜੀ।
ਵੀਰ ਵਿਆਹ ਕੇ ਲਿਆਇਆ ਭਾਬੀ, ਵੀਰ ਵਿਆਹ ਕੇ ਲਿਆਇਆ ਭਾਬੀ, ਚੰਨ ਵਰਗੀ ਭਰਜਾਈ ਮੇਰਾ ਵੀਰ ਵਿਆਹ ਕਰ ਲਿਆਇਆ। ਹੱਥੀਂ ਉਹਦੇ ਛਾਪਾਂ ਛੱਲੇ, ਬਾਹੀਂ ਚੂੜਾ ਪਾਇਆ। ਖੜ ਖੜ ਲੋਕੀ ਵੇਖ ਰਹੇ ਜਦ ਲਿਆਂਦੀ ਗੱਡੀਓਂ ਉਤਾਰ ਕੇ। ਪੀ ਲੈ, ਪੀ ਲੈ ਨੀ ਮਾਂ ਜੋੜੀ ਤੋਂ ਪਾਣੀ ਵਾਰ ਕੇ, ਪੀ ਲੈ, ਪੀ ਲੈ ਨੀ ਮਾਂ ਜੋੜੀ ਤੋਂ ਪਾਣੀ ਵਾਰ ਕੇ। ਇਹ ਤੇ ਵੀਰ ਜੀ ਗਾਣਾ ਸੀ, ਮਤਲਬ ਕਿ ਤੁਹਾਨੂੰ ਗਾਣਾ ਸੁਣਾ ਹੋ ਗਿਆ।
ਹਾਂਜੀ।
ਬੋਲੀਆਂ, ਤੁਹਾਨੂੰ ਬੋਲੀ ਪਾ ਦਿੰਦੇ ਆ।
ਹਾਂਜੀ।
ਇਹ ਸੌਰੀ ਜੀ, ਇੱਕੋ ਮਿੰਟ।
ਵੀਰ ਜੀ, ਇਹ ਆਪਣੇ ਭਰਾ ਆ, ਬਹੁਤ ਸ਼ੌਂਕ ਰੱਖਦੇ ਬੋਲੀਆਂ ਦਾ, ਗਿੱਧੇ ਦਾ, ਭੰਗੜੇ ਦਾ, ਮਲਵਈ ਬੋਲੀਆਂ, ਸਭ, ਮਤਲਬ ਇਹਨਾਂ 'ਚ ਆਰਟ ਬਹੁਤ ਜ਼ਿਆਦਾ ਏ। ਸੋ ਆਓ ਇਹਨਾਂ ਨਾਲ ਹੋਰ ਵੀ ਗੱਲਬਾਤ ਕਰੀਏ।
ਇੱਕੋ ਮਿੰਟ।
ਹਾਂਜੀ।
ਮਾੜਾ ਬੋਲੀ ਕੋਈ ਵਧੀਆ ਯਾਦ।
ਇਹਨਾਂ ਨੂੰ ਨਾ ਬੋਲੀ ਆਪਾਂ ਯਾਦ ਕਰ ਲੈਣ ਦਿੰਦੇ ਹਾਂ, ਓਨਾ ਚਿਰ ਆਪਾਂ ਗੱਲਾਂ ਬਾਤਾਂ ਕਰਦੇ ਹਾਂ, ਕਿਉਂਕਿ ਅੱਜ ਦਾ ਜੋ ਪੰਜਾਬੀ ਕਲਚਰ ਆ, ਪੰਜਾਬੀ ਸੱਭਿਆਚਾਰ ਆ, ਉਹ ਬੋਲੀਆਂ ਤੇ ਹੀ ਆ। ਵੱਖ-ਵੱਖ ਥਾਵਾਂ ਤੇ ਜਾਈਏ ਤੇ ਬੋਲੀਆਂ ਸੁਣੀਦੀਆਂ ਏ, ਭੰਗੜੇ ਵੇਖੀਦੇ ਨੇ ਤੇ ਬਹੁਤ ਖੁਸ਼ੀ ਹੁੰਦੀ ਏ।
ਹਾਂਜੀ।
ਹਾਂਜੀ, ਆਹ ਵੇਖੋ ਆ ਗਏ।
ਉਹ ਤਿੱਖਾ ਤੇਰਾ ਨੱਕ ਹੈ ਕੁੜੀਏ, ਕੋਕਾ ਏ ਨਗਵਾਲ ਹੈ ਨੀ, ਗੋਰਾ ਰੰਗ ਮੱਖਣ ਦਾ ਪੇੜਾ। ਹੋ ਗੋਰਾ ਰੰਗ ਮੱਖਣ ਦਾ ਪੇੜਾ, ਸੂਟ ਭਾਂਵਦੀ ਕਾਲਾ ਨੀ, ਸੋਨੇ ਉੱਤੇ ਸੁਹਾਗਾ ਕੁੜੀਏ। ਠੋਡੀ ਤੇ ਤਿਲ ਕਾਲਾ ਨੀ, ਪੜਦਾ ਤਾਰ ਹੋਣੇ, ਮੁੰਡਾ ਤਵੀਤਾਂ ਵਾਲਾ ਨੀ, ਪੜਦਾ ਤਾਰ ਹੋਣੇ, ਮੁੰਡਾ ਤਵੀਤਾਂ ਵਾਲਾ ਨੀ, ਪੜਦੇ ਤਾਰ ਹੋਣੇ। ਸੌਰੀ ਵੀਰ ਜੀ, ਮਾਫ ਕਰਨਾ, ਬਾਕੀ ਕੈਮਰੇ ਦੇ ਸਾਹਮਣੇ ਪਹਿਲੀ ਵਾਰ ਆਇਆ ਥੋੜ੍ਹਾ।
ਕੋਈ ਗੱਲ ਨਹੀਂ ਵੀਰ ਜੀ।
ਬੇਇੱਜ਼ਤ ਹੋਣ ਡਿਆ।
ਤੇ ਪੜ੍ਹਾਈ ਵੀ ਕੀਤੀ ਜੇ?
ਨਹੀਂ ਜੀ, ਪੜ੍ਹਾਈ ਨਹੀਂ ਕੀਤੀ, ਬਾਕੀ ਥੋੜ੍ਹਾ ਬੜਾ ਸਾਇੰਸ ਸੂਨ ਕਰ ਲੈਂਦੇ ਆ, ਇਹਨਾਂ ਦੀ ਪੜ੍ਹਾਈ ਨਹੀਂ ਕੀਤੀ।
ਬਹੁਤ ਵਧੀਆ ਵੀਰ ਜੀ, ਮਹਾਰਾਜ ਕਰੇ ਤੁਸੀਂ ਤਰੱਕੀਆਂ ਕਰੋ, ਦਿਨ ਰਾਤ ਮਿਹਨਤ ਕਰੋ, ਤਰੱਕੀਆਂ ਸਫਲਤਾ ਤੁਹਾਡੇ ਕਦਮ ਚੁੰਮੇ।
ਹਾਂਜੀ, ਚਲੋ ਬੱਚਿਆਂ ਨੂੰ ਪੜ੍ਹਾਇਆ ਵਾ, ਤਿੰਨ ਲੜਕੀਆਂ ਇੱਕ ਲੜਕਾ ਵਾ।
ਅੱਛਾ ਜੀ।
ਉਹਨੂੰ ਪੜ੍ਹਾਇਆ ਲਿਖਾਇਆ ਜੀ।
ਵੀਰ ਜੀ, ਤੁਹਾਡਾ ਬਹੁਤ ਧੰਨਵਾਦ। ਇੱਕ ਅੱਧਾ ਸਟੈਪ ਹੀ ਕਰ ਦਿਓ ਮਾੜਾ ਜਿਹਾ, ਸਟੈਪ ਮਾੜਾ ਜਿਹਾ।
ਠੀਕ ਹੈ।
ਅੱਛਾ ਜੀ, ਬਹੁਤ ਬਹੁਤ ਧੰਨਵਾਦ ਹੈ ਵੀਰ ਜੀ। ਸਰਵਨ ਸਿੰਘ ਸੀ ਤੁਹਾਡਾ ਨਾਮ?
ਹਾਂਜੀ, ਹਾਂਜੀ।
ਸਰਵਨ ਸਿੰਘ ਨੇ ਜੋ ਭੰਗੜੇ ਦੇ ਮਾਹਰ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ।
ਵਾਹਿਗੁਰੂ ਜੀ
ਬਹੁਤ ਵਧੀਆ ਸਟਾਈਲ ਆ, ਪੂਰੀ ਗੱਲਬਾਤ ਹੈ।